ਮਸ਼ਹੂਰ ਪੰਜਾਬੀ ਗਾਇਕ ਫਿਰੋਜ਼ ਖਾਨ ਨੇ ਆਪਣੇ ਦੋ ਗਾਇਕ ਸਾਥੀਆਂ ਦੇ ਨਾਲ ਜਲੰਧਰ ਦੇ ਪ੍ਰੈਸ ਕਲੱਬ ਵਿਖੇ ਗੀਤ ਰਿਲੀਜ਼ ਕੀਤੇ। ਇਸ ਦੇ ਬਾਰੇ ਜਾਣਕਾਰੀ ਦਿੰਦੇ ਫਿਰੋਜ਼ ਖਾਨ ਨੇ ਦੱਸਿਆ ਕਿ ਉਹਨਾਂ ਨੇ ਆਪਣਾ ਸਿੰਗਲ ਟਰੈਕ ਰੋਟੀ ਰਿਲੀਜ਼ ਕੀਤਾ ਹੈ। ਗੀਤ ਬਾਰੇ ਜਾਣਕਾਰੀ ਦਿੰਦਿਆਂ ਗਾਇਕ ਫਿਰੋਜ਼ ਖਾਨ ਨੇ ਦੱਸਿਆ, ਇਹ ਗੀਤ ਉਹਨਾਂ ਲੋਕਾਂ ਲਈ ਹੈ ਜੋ ਮਜਬੂਰੀ ਵਿੱਚ ਰੋਟੀ ਕਮਾਉਣ ਦੇ ਲਈ ਵਿਦੇਸ਼ ਜਾਂਦੇ ਨੇ। ਇਸ ਦੇ ਨਾਲ ਹੀ ਦੋ ਗਾਣਾ ਗੀਤਾਂ ਦੇ ਵਿੱਚ ਨਾਮ ਕਮਾਉਣ ਵਾਲੇ ਗਾਇਕ ਅਮਰ ਰੋਜ਼ੀ ਨੇ ਧਾਰਮਿਕ ਸਿੰਗਲ ਟਰੈਕ ਚੜ੍ਹਦੀ ਕਲਾ ਨੂੰ ਵੀ ਰਿਲੀਜ਼ ਕੀਤਾ।
ਮੇਰੇ ਨਾਲ ਮੇਰੇ ਵੱਡੇ ਭਾਈ ਸਾਹਿਬ ਰਮਨ ਰੰਮੀ ਜੀ, ਸਾਡੇ ਮਾਤਾ ਜੀ ਕੈਨੇਡਾ ਤੋਂ, ਕੰਪਨੀ ਤੋਂ ਜੀਤਾ ਭਾਜੀ, ਗੋਪੀ ਢਿੱਲੋਂ, ਆਰਫ ਅਲੀ ਔਰ ਸਾਡੇ ਅਮਨ ਰੋਜ਼ੀ ਜੀ, ਜਿਨ੍ਹਾਂ ਨੇ ਨਵੇਂ ਨਵੇਂ ਗੀਤ ਰਿਲੀਜ਼ ਕੀਤੇ ਹੈ। ਸਿੱਖ ਪੰਥ ਦੀ ਗੁਰਸਿੱਖੀ ਨੂੰ ਇਹਤਰਾਮ ਕਰਦਾ ਗੀਤ ਹੈ ਅਤੇ ਆਰਫ ਅਲੀ ਦਾ ਗੀਤ ਹੈਗਾ ਦੂਰੀਆਂ ਅਤੇ ਮੈਂ ਗੀਤ ਰਿਲੀਜ਼ ਕੀਤਾ ਜੀ ਰੋਟੀ। ਸਾਡਾ ਸਾਰਾ ਕੁਝ ਸੈਟਲ ਹੋਣਾ, ਇੱਕ ਅੱਛੇ ਫਿਊਚਰ ਲਈ ਜਾਂਦੇ ਆ, ਬਟ ਉੱਥੇ ਜਿਹੜੇ ਜਾ ਕੇ ਉਹਨਾਂ ਨੂੰ ਬਹੁਤ ਮਿਹਨਤਾਂ ਕਰਨੀਆਂ ਪੈਂਦੀਆਂ, ਬਹੁਤ ਮੁਸ਼ੱਕਤਾਂ ਕਰਦੇ ਆ, ਰਾਤਾਂ ਨੂੰ ਸੌਂਦੇ ਨਹੀਂ ਅਤੇ ਉੱਥੇ ਜਾ ਕੇ ਰੋਂਦੇ ਵੀ ਹੈ ਕਈ। ਤਾਂ ਮੈਂ ਬੜੀਆਂ ਮੁਸੀਬਤਾਂ ਝੱਲਦੇ ਉੱਥੇ ਦੇਖਿਆ ਅਤੇ ਅਸੀਂ ਉਸ ਮਿਊਜ਼ਿਕ ਕੀਤਾ ਰੂਪ ਘੁੰਮਣ ਨੇ ਅਤੇ ਗਾਇਆ ਮੈਂ ਹੈ, ਲਿਖਿਆ ਗੁਰਵਿੰਦਰ ਸਿੰਘ ਮੀਤ, ਗੁਰਵਿੰਦਰ ਸਿੰਘ ਮੀਤ ਜੀ ਦਾ। ਅਤੇ ਸਾਡੇ Punjab ਦੀ ਜਿਹੜੀ ਤਰਾਸਦੀ ਹੈ ਇਸ ਵੇਲੇ, ਬੱਚੇ ਸਾਡੇ ਸਾਰੇ।
ਗੋਰ ਦੀ ਗੜੀ ਚ ਕਿਵੇਂ ਖੰਡਾ ਖੜਕਾਈਦਾ, ਸੁੱਤਾ ਜਾਗੀ ਉੱਠ ਜਾਗਿਆ ਜਗਾਉਂਦਾ ਏ ਜ਼ਮੀਰ ਨੂੰ, ਸਦਾ ਚੜ੍ਹਦੀ ਕਲਾ ਚ ਰੱਖੀ ਖਾਲਸਾ ਵਹੀਰ ਨੂੰ, ਰੱਬਾ ਚੜ੍ਹਦੀ ਕਲਾ ਚ ਰੱਖੀ ਖਾਲਸਾ ਵਹੀਰ ਨੂੰ।
ਇਹ ਮੈਡਮ ਕਿਹਦਾ ਲਿਖਿਆ ਹੋਇਆ?
ਇਹ ਜੀ ਸਾਡੇ ਬਹੁਤ ਹੀ ਰਿਸਪੈਕਟ ਜਸਕਰਨ ਸ਼ਾਹ ਜੀ ਹੈ ਜੀ ਉਹਨਾਂ ਦਾ।
ਇਹ ਸਾਰੇ ਅ, ਤਿੰਨੋਂ ਗਾਣੇ ਇੱਕੋ ਹੀ ਕੰਪਨੀ ਦੇ ਵੱਲੋਂ ਰਿਲੀਜ਼ ਕੀਤੇ?
ਨਹੀਂ ਜੀ, ਅਲੱਗ-ਅਲੱਗ ਕੰਪਨੀ ਤੋਂ ਨੇ। ਜਿਹੜਾ ਮੇਰਾ ਚੜ੍ਹਦੀ ਕਲਾ, ਉਹ ਸਾਡੇ ਸਟੈਪ ਅਪ ਰਿਕਾਰਡ ਵੱਲੋਂ ਰਿਕਾਰਡ ਕੀਤਾ ਗਿਆ, ਰਿਲੀਜ਼ ਹੋਇਆ ਜੀ ਕੱਲ੍ਹ ਨੂੰ।
ਜਿਵੇਂ ਦੂਰੀਆਂ, ਇਹ ਇਹ ਕਿਸੇ ਹੋਰ ਕੰਪਨੀ ਵੱਲੋਂ?
ਇਹ ਆਰ ਡੀ ਐਕਸ ਕੰਪਨੀ ਜੀ, ਅਤੇ ਮੇਰੇ ਵਾਲਾ ਜਿਹੜਾ ਗੀਤ ਹੈ ਰੋਟੀ, ਉਹ ਹੌਟ ਸ਼ਾਟ।
ਇਹ ਹਾਂਜੀ।
ਸੋ ਅੱਜ ਵੀ ਰੋਟੀ ਗਾਣਾ, ਦੂਰੀਆਂ ਗੀਤ ਅਤੇ ਚੜ੍ਹਦੀ ਕਲਾ ਗੀਤ ਲੈ ਕੇ ਅਸੀਂ ਤੁਹਾਡੇ ਕੋਲ ਆਏ ਹਾਂ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਸਾਨੂੰ ਇਸ ਜੋ ਉਮੀਦ ਲੈ ਕੇ ਆਏ ਹਾਂ ਉਹਦੇ 'ਤੇ ਤੁਸੀਂ ਸਾਨੂੰ ਆਸ਼ੀਰਵਾਦ ਦਿਓਗੇ ਸਾਰੇ ਜਾਣੇ।
ਖਾਨ ਸਾਹਿਬ, ਪਹਿਲਾਂ ਤਾਂ ਸੁਣਾਓ ਸਾਨੂੰ ਰੋਟੀ ਗਾਣੇ ਦੇ ਥੋੜੇ ਬੋਲ।
Thank you. ਰੋਟੀ ਗਾਣੇ ਦਾ ਜੀ ਸਥਾਈ ਤਾਂ ਚਲੋ ਇੱਕ ਗੱਲ ਹੈਗੀ ਹੈ ਕਿ ਕਿੱਥੇ ਤੱਕ ਲੈ ਆਈ ਰੋਟੀ ਦੇਸੋਂ ਪਰਦੇਸ ਨੂੰ, ਕਿੱਥੇ ਤੱਕ ਲੈ ਜਾਵੇਗੀ ਚਿੰਤਾ ਹਰੇਕ ਨੂੰ, ਕਿੱਥੇ ਤੱਕ ਲੈ ਆਈ ਰੋਟੀ। ਸਮਿਆਂ ਨੂੰ ਠੋਕਰ ਮਾਰੀ, ਸਮਿਆਂ ਨੇ ਮੁੱਲ ਸਿਖਾਤੇ, ਕੌਲੀ ਨਾ ਚੁੱਕਦੇ ਸੀ ਜੋ ਬੱਠਲਾਂ ਦੇ ਬੱਠਲ ਚੁਕਾਤੇ। ਕੀ ਕੀ ਹੁਣ ਹੋਰ ਸਿੱਖਾਂਗੇ ਮੀਤ ਬਹਿ ਵੇਖ ਤੂੰ, ਕਿੱਥੇ ਤੱਕ ਲੈ ਆਈ ਰੋਟੀ ਦੇਸੋਂ ਪਰਦੇਸ ਨੂੰ, ਕਿੱਥੇ ਤੱਕ ਲੈ ਆਈ ਰੋਟੀ।
ਉਹਦੇ 'ਚ ਇੱਕ ਮਾਨ ਸਾਹਿਬ ਦਾ ਵੀ ਰੋਟੀ ਆਇਆ ਸੀ ਪਹਿਲਾਂ ਦਸ ਕੁ ਸਾਲ ਪਹਿਲਾਂ, ਉਹਦੇ ਨਾਲੋਂ
ਹਾਂਜੀ ਹਾਂਜੀ, ਉਹਦੇ ਨਾਲੋਂ ਇਹ ਥਾਟ ਵੱਖਰਾ ਜੀ।
ਥੋੜ੍ਹਾ ਵੱਖਰਾ, ਕਿਉਂਕਿ ਉਹਨਾਂ ਨੇ ਕਿਹਾ ਸੀ ਰੋਟੀ ਹੱਕ ਦੀ ਖਾਈਏ ਜੀ, ਕਿਹਾ ਸੀ ਕਰੀਏ।
ਹਾਂ ਹਾਂਜੀ
ਇਕੱਲਾ ਇਹ ਗਾਣਾ ਸੀਗਾ, ਉਸ ਤੋਂ ਬਾਅਦ ਇਕੱਲਾ ਇੱਕ ਰੋਟੀ ਗੀਤ ਸੀਗਾ ਜਿਹੜਾ, ਕਿਉਂਕਿ ਤੁਸੀਂ ਇਹ ਟੱਚ ਦਿੱਤੀ ਹੈ ਵਿਦੇਸ਼ਾਂ ਦੇ ਵਿੱਚ ਜਿਹੜੇ ਰੋਟੀ ਕਮਾਉਣ ਜਾਂਦੇ ਆ ਉਹਨਾਂ ਲਈ ਸੁਨੇਹਾ,
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਉਹਨਾਂ ਲਈ ਇੱਕ ਸੁਨੇਹਾ ਹੈ, ਇੱਧਰ ਵੀ ਸੁਨੇਹਾ ਹੈ ਕਿ ਸੌਖਾ ਨਹੀਂ ਹੈਗਾ। ਕੰਮ ਤੋਂ ਕਾਲਜ, ਕਾਲਜ ਤੋਂ ਕੰਮ 'ਤੇ ਨੇ ਆਉਂਦੇ ਸਿੱਧੇ, ਸੁਪਨੇ ਖੁੱਲ੍ਹੀਆਂ ਨੀਂਦਾਂ ਦੇ, ਸ਼ਿਫਟਾਂ ਨੇ ਮਸਲੇ ਮਿੱਧੇ, ਗੱਡ ਗਈ ਹਿੱਕ ਵਿੱਚ ਵਿੱਚ ਜਵਾਨੀ ਮਿਹਨਤ ਦੀ ਮੇਖ ਨੂੰ। ਮਤਲਬ ਉੱਧਰ ਜਾ ਕੇ ਕੋਈ ਸੌਖਾ ਨਹੀਂ ਹੈਗਾ। ਤੁਸੀਂ ਅਗਰ ਸੋਚਦੇ ਹੋ ਕਿ ਜਿੱਦਾਂ ਅੱਜ ਕੱਲ੍ਹ ਬੱਚੇ ਕਹਿੰਦੇ ਨੇ ਕਿ ਬਾਪੂ ਤੂੰ ਜ਼ਮੀਨ ਵੇਚ ਦੇ ਜਾਂ ਕਰਜ਼ਾ ਚੁੱਕ ਲੈ ਅਤੇ ਸੂ ਮੈਨੂੰ ਭੇਜ ਦੇ ਤੂੰ ਬਾਹਰ, ਬਸ ਉੱਥੇ ਜਾ ਕੇ ਫਿਰ ਉਹ ਉਹਨਾਂ ਨੂੰ ਉੱਥੇ ਸ਼ਿਫਟਾਂ ਲਾ ਲਾ ਕੇ ਜਿਹੜੇ ਪੈਸੇ ਇਕੱਠੇ ਕਰਨੇ ਪੈਂਦੇ ਹੈ, ਕਾਲਜ ਦੀਆਂ ਫੀਸਾਂ ਹੋ ਗਈਆਂ, ਜਾਂ ਫਿਰ ਮਦਰ ਫਾਦਰ ਨੂੰ ਪਿੱਛੇ ਕਾਲ ਕਰਦੇ ਆ ਕਿ ਸਾਨੂੰ ਪੈਸੇ ਭੇਜੋ, ਸਾਡੇ ਕੋਲ ਰੈਂਟ ਦੇਣ ਵਾਸਤੇ ਪੈਸਾ ਨਹੀਂ, ਕਿਉਂਕਿ ਵਰਲਡ ਵਾਈਡ ਬੜੀ ਮਹਿੰਗਾਈ ਹੋ ਗਈ ਹੈ। ਉਹਨਾਂ ਦਾ ਵੀ ਬਸ ਨਹੀਂ ਚੱਲਦਾ, ਬੱਚਿਆਂ ਦਾ ਵੀ, ਹੈ ਨਾ। ਪਹਿਲਾਂ ਕੁਛ ਹੋਰ ਸਮੇਂ ਸੀ। ਹਾਂ, ਇੱਕ ਇੱਕ ਜਿਹੜਾ ਉੱਧਰ ਜਾ ਕੇ ਕਈ ਵਾਰੀ ਪੱਕੇ ਨਹੀਂ ਹੁੰਦੇ ਲੋਕ, ਦਸ ਦਸ ਪੰਦਰਾਂ ਪੰਦਰਾਂ ਸਾਲ ਨਿਕਲ ਜਾਂਦੇ ਆ। ਉਹਦਾ ਸੀਗਾ ਕਿ ਇੱਥੇ ਆ ਸਮਝੇ ਮਾਪੇ ਮੁੱਠੀ ਵਿੱਚ ਰੇਤੇ ਨੇ, ਚੁਗਦੇ ਫੁੱਲ ਵੀਡੀਓ ਕਾਲ 'ਤੇ ਕਈਆਂ ਨੇ ਵੇਖੇ ਨੇ, ਮਾਰੇ ਮਜਬੂਰੀ ਹਾਰੇ ਮੁੜੇ ਨਹੀਂ ਦੇਸ ਨੂੰ। ਮਤਲਬ ਉਹਨਾਂ ਦੀ ਮਜਬੂਰੀ, ਇਹ ਮਜਬੂਰੀ ਦੀ ਤੇ ਜਿਵੇਂ ਆਪਾਂ ਕਹਿ ਲਈਏ ਪਾਪੀ ਪੇਟ ਦਾ ਸਵਾਲ ਹੈ ਨਾ, ਇਹ ਮਜਬੂਰੀ ਦੀ ਕਹਾਣੀ ਹੈ ਸਾਡੀ।
ਤੁਹਾਡੇ ਗਾਣੇ ਦੇ ਵਿੱਚ ਇੱਕ ਸੁਨੇਹਾ ਹੈ ਕਿ ਵਿਦੇਸ਼ਾਂ 'ਚ ਨਹੀਂ, ਆਪਣੇ ਘਰ 'ਚ ਬੈਠ ਕੇ ਵੀ ਰੋਟੀ ਖਾ ਸਕਦੇ।
ਖਾ ਸਕਦੇ ਹਾਂ, ਬਟ ਮਜਬੂਰੀ ਮਾਰੇ ਲੋਕ ਜਾਂਦੇ ਹੈਗੇ।
ਨਹੀਂ, ਜੇਕਰ ਉਹ ਉੱਥੇ ਜਾਂਦੇ ਆ, ਇੱਥੇ ਵੀ ਬੁਰਾ ਹਾਲ ਹੈ, ਲੋਕਾਂ ਨੂੰ ਰੁਜ਼ਗਾਰ ਹੈ ਨਹੀਂ, ਤਾਂ ਹੀ ਤਾਂ ਉਹ ਤਾਂ ਹੀ ਤਾਂ ਉਹ ਜਾਂਦੇ ਆ ਉੱਥੇ ਵਿਚਾਰੇ।
ਬਸ ਬਸ ਇਹ ਗੱਲ ਤੁਸੀਂ ਸਮਝ ਗਏ ਹੋ,
ਜੇਕਰ ਇੱਥੇ ਰੁਜ਼ਗਾਰ ਹੋਵੇ
ਸਮਝ ਗਏ ਹੋ ਤੁਸੀਂ ਗੱਲ। ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਸਾਡੀਆਂ ਸਰਕਾਰਾਂ ਅਗਰ ਸਾਨੂੰ ਇਹ ਰੋਟੀ ਦਾ ਮਸਲਾ ਸਾਡਾ ਹੱਲ ਹੋਵੇ ਤਾਂ ਸਾਨੂੰ ਕਿਤੇ ਜਾਣ ਦੀ ਲੋੜ ਨਾ ਪਵੇ, ਹੈ ਨਾ।
ਉਹਨਾਂ ਨੂੰ ਟੱਚ ਕਰੋ ਨਾ,
ਹਾਂਜੀ,
ਉਹਨਾਂ ਨੂੰ ਵੀ ਸੁਨੇਹਾ ਦਿਓ ਨਾ।
ਉਹਨਾਂ ਨੂੰ ਉਹਨਾਂ ਨੂੰ ਵਿੱਚ ਸੁਨੇਹਾ ਦਿਓ ਨਾ, ਉਹ ਤਾਂ ਵਿਚਾਰੇ ਉਧਰ ਲੱਗੇ ਹੋ ਆ, ਉਹਨਾਂ ਨੇ ਤਾਂ
ਸਰਕਾਰਾਂ ਨੂੰ ਸੁਨੇਹਾ ਦਿਓ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕਿਉਂਕਿ ਮਿਹਨਤ ਕਰਕੇ ਰੋਟੀ ਤਾਂ ਖਾ ਰਹੇ ਆ ਨਾ, ਇੱਥੇ ਤਾਂ ਮਿਹਨਤ ਕਰਕੇ ਵੀ ਰੋਟੀ ਨਹੀਂ ਮਿਲਦੀ, ਬੁਰਾ ਹਾਲ।
ਸਾਡਾ ਮਸਲਾ ਇਹੀ ਹੈ, ਸਾਡਾ ਮਸਲਾ ਇਹੀ ਹੈ, ਸਾਡਾ ਮਸਲਾ ਇਹੀ ਹੈ ਕਿ ਕਈ ਤਾਂ ਬੱਚਿਆਂ ਦਾ ਰੁਝਾਨ ਹੀ ਹੋ ਗਿਆ, ਕਈ ਵਾਰੀ ਪ੍ਰੋਬਲਮ ਵੀ ਹੈ, ਮਜਬੂਰੀ ਵੀ ਹੈ, ਮਜਬੂਰਨ ਵੀ ਜਾਂਦੇ ਨੇਗੇ ਕਿਉਂਕਿ ਇੱਥੇ ਕੰਮ ਨਹੀਂ ਹੈਗਾ, ਇੱਥੇ ਨੌਕਰੀਆਂ ਨਹੀਂ ਮਿਲਦੀਆਂ ਪੜ੍ਹ ਲਿਖ ਕੇ। ਹੁਣ ਜਿਸ ਬੱਚੇ ਨੇ ਪਲੱਸ ਟੂ ਕੀਤੀ ਹੋਈ ਹੈ, ਉਹਦਾ ਤਾਂ ਹਾਲੇ ਤੀਸਰਾ ਨੇਤਰ ਖੁੱਲ੍ਹਿਆ ਹੀ ਨਹੀਂ ਹੁੰਦਾ, ਉਹਨੂੰ ਤਾਂ ਦੁਨੀਆਂਦਾਰੀ ਦਾ ਪਤਾ ਹੀ ਨਹੀਂ ਹੁੰਦਾ।
ਸਰਕਾਰ ਕਹਿੰਦੀ, ਸਰਕਾਰ ਤਾਂ ਕਹਿੰਦੀ ਅਸੀਂ ਸੱਠ ਹਜ਼ਾਰ ਤੋਂ ਇੱਕ ਲੱਖ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਇਸ ਸਾਲ 'ਚ, ਸਰਕਾਰ ਕਹਿੰਦੀ ਹੈ, Punjab ਸਰਕਾਰ, Punjab ਸਰਕਾਰ ਕਹਿੰਦੀ ਹੈ।
ਸਰਕਾਰ ਹੋ ਸਕਦਾ ਦਿੱਤੀਆਂ ਹੋਣ ਨੌਕਰੀਆਂ, ਹੋ ਸਕਦਾ, ਪਰ ਇੱਕ ਲੱਖ ਨਾਲ ਗੱਲ ਨਹੀਂ ਨਾ ਬਣਨੀ, ਇੱਕ ਲੱਖ ਨਾਲ ਗੱਲ ਨਹੀਂ ਨਾ ਬਣਨੀ।
ਹਾਂਜੀ, ਸਰਕਾਰ ਨੂੰ ਨੌਕਰੀਆਂ ਨਹੀਂ ਮਿਲਦੀ, ਤਿੰਨ ਕਰੋੜ ਦੀ ਆਬਾਦੀ ਹੈ ਬੱਚਾ।
ਜਿੱਥੇ ਤਿੰਨ ਕਰੋੜ ਦੀ ਆਬਾਦੀ ਹੋਵੇ, ਉੱਥੇ ਇੱਕ ਲੱਖ ਨੌਕਰੀ ਨਾਲ ਕੀ ਬਣੂਗਾ? ਆਟੇ 'ਚ ਲੂਣ ਆ ਉਹ, ਆਟੇ 'ਚ ਲੂਣ ਵੀ ਨਹੀਂ ਆਪਾਂ ਕਹਿ ਸਕਦੇ।
ਚਲੋ ਛੱਡੋ, ਅਸੀਂ ਹੁਣ ਦੂਰੀਆਂ ਦੀ ਗੱਲ ਕਰੀਏ, ਕਿੰਨੀਆਂ ਕੁ।